ਸਤਿ ਸ੍ਰੀ ਅਕਾਲ ਬਾਈ, ਪਹੁੰਚ ਗਏ ਪਿੰਡ ਪੱਖੋਂ ਕਲਾਂ ਦੇ ਵਿੱਚ, ਬੜਾ ਮਸ਼ਹੂਰ ਪਿੰਡ ਆ ਬਾਈ। ਤੇ ਬਾਈ ਹੁਣ ਇੱਥੇ ਰੇਸ ਲਾ ਰਹੇ ਸੀ ਤੇ ਪਹੁੰਚ ਗਏ ਅੱਡੇ ਉੱਤੇ। ਤੇ ਅੱਡੇ ਉੱਤੇ ਪਹੁੰਚਣ ਸਾਰ ਜਦੋਂ ਦੇਖਿਆ, ਬੜੇ ਤਰ੍ਹਾਂ ਦੇ ਬਾਈ ਇੱਥੇ ਦੁਕਾਨਾਂ ਨੇ, ਭਾਂਤ ਭਾਂਤ ਦੀਆਂ, ਕੱਲੀ ਕੱਲੀ ਚੀਜ਼ ਮਿਲਦੀ ਹੈ ਇੱਥੇ, ਕਿਸੇ ਸ਼ਹਿਰ ਨਾਲੋਂ ਘੱਟ ਨਹੀਂ ਹੈਗਾ ਪਿੰਡ ਪੱਖੋਂ ਕਲਾਂ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਏ ਤੇ ਮੱਥਾ ਟੇਕਣ ਤੋਂ ਬਾਅਦ ਅਸੀਂ ਕੀਤੀ ਵੀਡੀਓ ਦੀ ਸ਼ੁਰੂਆਤ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਬਾਅਦ ਇੱਥੇ ਥੜੀ ਦੇ ਉੱਤੇ ਬਾਬੇ ਬੈਠੇ ਸੀ। ਬਾਬੇ ਹੁਣਾਂ ਦੀ ਮੈਂ ਕਿਹਾ ਵੀਡੀਓ ਜ਼ਰੂਰ ਲਵਾਂਗੇ ਆਪਾਂ। ਤੇ ਭੇਡਾਂ ਵਾਲੇ ਵੀਰ ਟੱਕਰ ਗਏ, ਤਰ੍ਹਾਂ ਤਰ੍ਹਾਂ ਦੇ ਰੰਗ ਲਾ ਰੱਖੇ ਸੀ ਭੇਡਾਂ ਤੇ, ਲਾਲ, ਗੁਲਾਬੀ, ਪੀਲੀਆਂ ਬਣਾ ਰੱਖੀਆਂ ਸੀ। ਤੇ ਪਹੁੰਚ ਗਏ ਮਾਤਾ ਦੇ ਮੰਦਿਰ ਤੇ, ਮਾਤਾ ਦੇ ਮੰਦਿਰ ਤੇ ਵੀ ਮੱਥਾ ਟੇਕ ਕੇ ਆਏ ਸੀ ਅਸੀਂ। ਤੇ ਪਹੁੰਚ ਗਏ 15 ਦਰਵਾਜ਼ਿਆਂ ਵਾਲਿਆਂ ਕੋਲੇ। ਇਹਨਾਂ ਦੇ ਬਈ 15 ਦਰਵਾਜ਼ੇ ਨੇ, ਉਹ ਵੀ ਸਾਰੇ ਇੱਕੋ ਜਿਹੇ। ਦਿਖਾਉਣੇ ਆ ਤੁਹਾਨੂੰ ਵੀਡੀਓ ਦੇ ਵਿੱਚ, ਬੜੇ ਸੁੰਦਰ ਲੱਗਦੇ ਨੇ। ਜਦੋਂ ਪਿੰਡ ਦੇ ਵਿੱਚ ਪਹੁੰਚੋਗੇ ਤਾਂ ਜ਼ਰੂਰ ਦੇਖ ਕੇ ਜਾਇਓ ਬਾਈ, ਇਹ ਦਰਵਾਜ਼ੇ ਬੜੇ ਸੋਹਣੇ ਨੇ। ਤੇ ਉਸ ਤੋਂ ਬਾਅਦ ਸਰਾਂਪਤੀ ਧਰਮਸ਼ਾਲਾ ਦੇ ਉੱਤੇ ਪਹੁੰਚ ਗਏ ਤੇ ਇੱਥੇ ਸੰਤ ਬਾਬਾ ਲੌਂਪਰੀ ਦੇ ਡੇਰੇ ਦੇ ਉੱਤੇ ਪਹੁੰਚ ਗਏ। ਬਹੁਤ ਹੀ ਆਸਥਾ ਵਾਲਾ ਸਥਾਨ ਆ ਬਾਈ ਇਹ। ਤੇ ਸਰਕਾਰੀ ਪ੍ਰਾਇਮਰੀ ਸਕੂਲ ਕੋਲੇ ਵੀ ਪਹੁੰਚ ਗਏ, ਵੀ ਬੜਾ ਖਿੱਚ ਦਾ ਕੇਂਦਰ ਆ ਇੱਥੇ। ਤੇ ਭਾਈ ਅੱਗੇ ਕਹਿੰਦੇ ਖਤਰਾ, ਚਲੋ ਅਸੀਂ ਮੋਟਰਸਾਈਕਲ ਨੂੰ ਥੋੜਾ ਜਿਹਾ ਹੌਲੀ ਕਰ ਲਿਆ, ਖਤਰਾ ਕਿਉਂਕਿ ਜਦੋਂ ਲਿਖਿਆ ਹੋਇਆ ਤਾਂ ਮੰਨਣਾ ਪੈਣਾ। ਤੇ ਉਸ ਤੋਂ ਬਾਅਦ ਪਹੁੰਚ ਗਏ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੱਖੋਂ ਕਲਾਂ ਦੇ ਵਿੱਚ ਤੇ ਗਰਾਊਂਡ ਦੇ ਵਿੱਚ ਬੜੀ ਰੌਣਕ ਹੁੰਦੀ ਆ। ਜਾਂਦਿਆਂ ਸਾਰ ਹੀ ਸਾਨੂੰ ਮਿਲ ਗਿਆ ਮਹਿਕ, ਨੈਸ਼ਨਲ ਤੱਕ ਖੇਡ ਕੇ ਆਇਆ, ਸਾਡੇ ਪਿੰਡ ਦੀ ਸ਼ਾਨ ਆ ਮੁੰਡਾ। ਤੇ ਵੱਡਾ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਮੈਂ ਮੱਥਾ ਟੇਕਿਆ ਤੇ ਇੱਥੇ ਅਰਦਾਸ ਬੇਨਤੀ ਕਰਨ ਤੋਂ ਬਾਅਦ ਪੀਰਖਾਨੇ ਦੇ ਵਿੱਚ ਵੀ ਮੈਂ ਮੱਥਾ ਟੇਕਿਆ। ਤੇ ਉਸ ਤੋਂ ਬਾਅਦ ਸਾਡੀ ਆਪਣੀ ਸਰਾਵਾਂ ਪੱਤੀ ਧਰਮਸ਼ਾਲਾ ਦੇ ਕੋਲੇ ਆ ਕੇ ਮੈਂ ਵੀਡੀਓ ਦੀ ਸਮਾਪਤੀ ਕੀਤੀ। ਤੁਸੀਂ ਵੀ ਆਪਣੇ ਪਿੰਡ ਦਾ ਨਾਮ ਕਮੈਂਟ ਵਿੱਚ ਜ਼ਰੂਰ।